ਢਾਈ ਸਾਲ ਮੇਰੇ ਵਿਆਹ ਨੂੰ ਹੋਏ ਸੀ। 2 ਸਾਲ ਦਾ ਮੇਰਾ ਬੇਟਾ ਸੀ। ਪਰ ਇਸ ਤਰ੍ਹਾਂ ਮੈਂ ਆਪਣੀ ਮਿਹਨਤ ਮੁਹਨਤ ਕਰਕੇ ਆਪਣਾ ਟਾਈਮ ਗੁਜ਼ਾਰਾ ਕਰਦੀ ਰਹੀ ਹਾਂ। ਸਾਨੂੰ ਇਹੋ ਪਤਾ ਲੱਗਾ, ਅਖਬਾਰ ਦੇ ਵਿੱਚ ਆ ਗਿਆ। ਉਦੋਂ ਰੇਡੀਓ ਹੁੰਦੇ ਸੀ, ਉਹਨਾਂ 'ਚ ਖਬਰ ਆ ਗਈ, ਅਖਬਾਰ 'ਤੇ ਆ ਗਏ ਬਸ। ਕੁਛ ਸਾਨੂੰ ਕੋਈ ਫੁੱਲ ਨਹੀਂ ਦਿੱਤੇ ਉਹਨਾਂ ਨੇ, ਕੋਈ ਸਬੂਤ ਨਹੀਂ ਦਿੱਤਾ ਉਹਨਾਂ ਨੇ ਸਾਨੂੰ ਕੁਛ। ਕਛਹਿਰੇ ਸੀਂਦੀ ਇਸ ਤਰ੍ਹਾਂ ਵੀ ਕਿਸੇ ਦਾ ਕੰਮ ਕੁਮ ਕਰ ਲੈਣਾ, ਆਪਣੇ ਕਛਹਿਰੇ ਵੀ ਸੀ ਕੇ ਆਪਣਾ ਘਰ ਟਾਈਮ ਪਾਸ ਕਰਦੀ ਰਹੀ। ਪਰ ਜਿਹੜੀ ਹੁਣ ਮੈਨੂੰ ਪਿਲਸਣ ਲੱਗੀ, ਪਰ ਇਹਦੇ ਨਾਲ ਮੇਰਾ ਥੋੜ੍ਹਾ ਬਹੁਤਾ ਟਾਈਮ ਪਾਸ ਮੇਰੇ ਨਾਲ ਇਹਦੇ ਨਾਲ ਹੋਣ ਲੱਗ ਪਿਆ। Khalsa Aid ਨੂੰ ਮੈਂ ਬਹੁਤ ਧੰਨਵਾਦ ਕਰਦੀ ਹਾਂ, ਜਿਹੜਾ ਤੁਸੀਂ ਮੈਨੂੰ ਪਿਲਸਣ ਹਰ ਮਹੀਨੇ ਦਿੰਦੇ ਜੇ ਤਾਂ ਮੇਰਾ ਟਾਈਮ ਪਾਸ ਗੁਜ਼ਾਰਾ ਹੋਈ ਜਾਂਦਾ ਹੈ।